ਹਾਂਜੀ ਭਰਾ ਜੀ, ਸਤਿ ਸ੍ਰੀ ਅਕਾਲ ਜੀ। ਭਰਾ ਜੀ, ਆਪਾਂ ਨੂੰ ਪਤਾ ਬਾਰਿਸ਼ਾਂ ਦਾ ਮੌਸਮ ਹੈ, ਕਬੂਤਰਾਂ ਦੇ ਉੱਤੇ ਖੁੱਡੇ 'ਚ ਗਿੱਲੇ ਜਿਹੇ ਲੱਗੇ ਹਨ, ਵੀ ਸਲਾਬ ਵੀ ਹੋ ਸਕਦੀ। ਮੀਂਹ ਤਾਂ ਹਟਿਆ ਹੀ ਨਹੀਂ, ਦਿਨ ਰਾਤ ਪਈ ਜਾਂਦਾ, ਪੰਜ ਛੇ ਦਿਨ ਹੋ ਗਏ। ਆਪਾਂ ਸਾਰੇ ਕਬੂਤਰ ਲਾ ਲੈਂਦੇ, ਮੰਨ ਲਾ ਵੀ ਜਿਹੜੇ ਬੱਚਿਆਂ ਵਾਲੇ ਆ, ਜੋੜਿਆਂ ਵਾਲੇ, ਉਹ ਰਹਿਣ ਤੇ ਬਾਕੀ ਆ ਆਪਣਾ ਹੈਗਾ ਬਾਰਾਂ ਬਾਈ ਬਾਰਾਂ ਦਾ ਕਮਰਾ, ਉਹਦੇ 'ਚ ਪ੍ਰਬੰਧ ਕਰਕੇ ਆਹ ਉਹਦੇ ਸੜ 'ਤੇ ਸਾਰੇ ਵੱਡੇ ਛੋਟੇ। ਤੇ ਬਾਹਲੇ ਵੀਰਾਂ ਦੇ ਮੈਸੇਜ ਵੇਖਦੇ ਬਾਈ ਵੀਡੀਓ ਬਣਾ ਕੇ ਪਾਈ ਕਿਹੜੇ ਕਿਹੜੇ ਰਹਿ ਗਏ। ਆਹੀ ਕਬੂਤਰ ਰਹਿੰਦੇ ਆ ਭਰਾ, ਸਵਾ ਕੁ ਸੌ ਕਬੂਤਰ ਦੇ ਲਗਭਗ ਹੋਊਗਾ। ਤੇ ਬਾਕੀ ਜਿਹੜੇ ਜੋੜੇ ਲੱਗੇ ਪਏ ਤਾਂ ਇਹ 'ਚ ਵੱਡੇ ਕਬੂਤਰ ਵੀ ਇਹਦੇ 'ਚ ਹੈਗੇ ਹੈਗੇ, ਜਿਹਨਾਂ ਨੇ ਆਂਡੇ ਬੱਚੇ ਨਹੀਂ ਸੀ, ਉਹ ਜੋੜੇ ਵੀ ਉਵੇਂ ਚੱਕ ਲੈਂਦੇ। ਸਮਝ ਕੇ ਡਰ ਲੱਗਦਾ ਯਾਰ, ਸਲਾਬ ਸਲੂਬ ਨਾਲ ਕਈ ਵਾਰੀ ਖੁੱਡਾ ਕੁਛ ਵੀ ਹੋ ਸਕਦਾ, ਸਮਝ ਗਿਆ। ਤੁਸੀਂ ਸਮਝਦੇ ਹੀ ਆ ਵੀ ਜਦੋਂ ਖੁੱਡੇ ਮਾੜੇ ਹੋ ਜਾਂਦੇ ਆ, ਮੰਨ ਲਾ ਵੀ ਗਿੱਲੇ ਹੋ ਕੇ ਚੋਰੀ ਚੋਰੀ ਦਾ ਵੀ ਡਰ ਰਹਿੰਦਾ, ਤੁਹਾਨੂੰ ਪਤਾ ਹੀ ਹੈ ਨਾ। ਤਾਂ ਕਰਕੇ ਕਬੂਤਰ ਆਪਾਂ ਹੇਠਾਂ ਕਮਰੇ 'ਚ ਲਾ ਲਏ ਸੀਗੇ। ਕਰ ਲੋ ਚੱਕਾ, ਬੈਠੇ ਆ ਟੌਰ ਨਾਲ। ਟੌਰ ਤਾਂ ਕਾਹਦੀ ਭਰਾ, ਇਹ ਜਿੰਨਾ ਟਾਈਮ ਆਪਦੇ ਘਰਾਂ ਘੁਰਾਂ 'ਚ ਨਾ ਹੋਣ, ਓਨਾ ਟਾਈਮ ਤਾਂ ਇਹਨਾਂ ਦਾ ਜੀਅ ਨਹੀਂ ਲੱਗਦਾ। ਹੁਣ ਕਬੂਤਰ ਕਬੂਤਰੀਆਂ ਸਾਰੇ ਇਕੱਠੇ ਹੀ ਆ, ਸਾਰੇ ਜੋੜੇ ਜੋੜੇ ਸਾਰੇ ਆ ਫਿਰਦੇ ਆ। ਵੱਡਾ ਬੈਠਾ ਕਬੂਤਰ, ਉਹ ਵੇਗੇ ਵਾਲਾ ਬੈਠਾ, ਆ ਬੈਠਾ, ਸਾਰੇ ਕਬੂਤਰ ਬੈਠੇ ਆ ਭਰਾ, ਕਰ ਲਓ ਚੈੱਕ ਅੱਡੋ ਅੱਡ। ਆਹ ਬੈਠਾ ਵੱਡਾ ਸਾਨ, ਆਹ ਦੇ ਸਾਰੇ ਸਾਰੇ ਹੀ ਬੈਠੇ ਆ ਭਰਾ ਜੀ। ਆਹ ਕਬੂਤਰ ਰਹਿੰਦੇ ਆ ਆਪਣੇ ਕੋਲੇ, ਠੀਕ ਹੈ। ਹੁਣ ਜਿਹੜੇ ਜਿਹੜੇ ਖੁੱਡਿਆਂ ਦੇ ਸੀ, ਜਿਵੇਂ ਜਿਵੇਂ ਸੀਗੇ ਉਵੇਂ ਉਵੇਂ ਇਹਨਾਂ ਦੇ ਮਾੜਾ ਮੋਟਾ ਰੰਗ ਚੱਲਾ ਤਾ ਵੀ ਜਦੋਂ ਛੱਡਾਂਗੇ ਤਾਂ ਉਹਨਾਂ ਖੁੱਡਿਆਂ 'ਚ ਹੀ ਛੱਡ ਲਾਂਗੇ, ਜੇ ਧੁੱਪ ਧੁੱਪ ਲੱਗੇ ਹੈ ਨਾ। ਸਲਾਬ ਜੀ ਕਰਕੇ ਸਾਰੇ ਕਬੂਤਰ ਲਾ ਲੈਂਦੇ ਸੀ। ਇਹ ਸਾਰੇ ਕਬੂਤਰ ਆਪਣੇ ਸੇਲ ਹੀ ਆ ਭਰਾ ਜੀ ਸਾਰੇ, ਕੋਈ ਵੀ ਲਿਆ ਸਕਦਾ, ਇਕੱਠੇ ਲਿਆਣੇ ਆ, ਇਕੱਲੇ ਲੈ ਜਾਣੇ ਆ। ਗਾਰੰਟੀ ਸੁਦਾ, ਉੱਡਣ ਦੀ ਗਾਰੰਟੀ ਉਹ ਬੱਚਿਆਂ ਦੀ। ਅਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਭਰਾ ਸਾਰਾ ਕੁਛ। ਆਪਣੇ ਕਬੂਤਰ ਜਾਂਦੇ ਬਹੁਤ ਘੱਟ ਆ, ਉੱਡ ਜਾਂਦੇ ਆ ਵੀਹਾਂ ਪੱਚੀਆਂ ਮਗਰ ਇੱਕ ਦੋ, ਅਤੇ ਜਿਹੜੇ ਜਾਂਦੇ ਉਹ ਨੇੜੇ ਵੀ ਨਹੀਂ ਖੜ੍ਹਦੇ, ਪਤਾ ਨਹੀਂ ਕਿੰਨੀ ਵਾਟ ਲੰਘ ਜਾਣ, ਅਤੇ ਛੇਤੀ ਆਪਣੇ ਜਾਂਦੇ ਨਹੀਂ ਗੇ। ਇਹ ਸਾਰੇ ਵੀਰਾਂ ਨੂੰ ਆਪਣੇ ਨੂੰ ਪਤਾ ਹੀ ਹੈ, ਆਪਣੇ ਉੱਡਦੇ ਆ, ਠੀਕ ਹੈ। ਗਾਰੰਟੀ ਸੁਦਾ ਸਾਰੇ ਸੇਲ ਹੈ। ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ। ਕਈ ਵਾਰੀ ਭਰਾ ਫੋਨ ਨਹੀਂ ਚੱਕਿਆ ਜਾਂਦਾ, ਮੈਸੇਜ ਕਰ ਲਿਆ ਕਰੋ ਚੰਗਾ, ਫੋਨ ਕਈ ਵਾਰੀ ਨਹੀਂ ਚੱਕਿਆ ਜਾਂਦਾ। ਆਹੀ ਕਬੂਤਰ ਰਹਿੰਦੇ ਆ ਭਰਾ, ਅਤੇ ਜੋੜੇ ਹੈਗੇ ਆ ਤਾਂ ਮੰਨ ਲਓ ਵੀ ਦਸ ਕੁ ਜੋੜੇ ਹੋਰ ਹੋਣਗੇ ਇਹ ਤੋਂ ਬਿਨਾਂ। ਬਸ ਆਹੀ ਕਬੂਤਰ ਆਪਣੇ, ਸਾਰੇ ਕਬੂਤਰ ਦੇਣੇ ਹੀ ਆ ਯਾਰ। ਕਬੀਲਦਾਰੀ ਹੁਣ ਥੋੜ੍ਹੀ ਜਿਹੀ ਵੱਡੇ ਹੋ ਗਏ ਆਪਾਂ, ਇਕੱਲੇ ਕਬੂਤਰਾਂ ਤਾਂ ਹੈ ਨਹੀਂ ਹੈ ਨਾ, ਹੁਣ ਸੰਟਣੇ ਸਾਰਾ ਕੁਛ ਕਰਨਾ ਹੀ ਪੈਣਾ ਗਾ, ਸਮਝ ਗਏ। ਹੁਣ ਜਵਾਕ ਜਵੂਕ ਵੀ ਵੱਡੇ ਹੋ ਗਏ, ਇੱਕ ਪੈਲਸ ਵੀ ਦੋ ਬਣ ਗਏ, ਸਮਝ ਗਏ। ਬਸ ਆਹੀ ਦਸ ਕੁ ਦਿਨ ਮੇਰੇ ਕੋਲ ਟਾਈਮ, ਉਦੋਂ ਬਾਅਦ ਤਾਂ ਪੈਲਸ 'ਚ ਲਗਾਤਾਰ ਪ੍ਰੋਗਰਾਮ ਚੱਲੀ ਜਾਂਦੇ ਆ। ਅੱਜ ਵੀ ਪੈਲਸ 'ਚ ਮੀਂਹ ਨਾਲ ਖਾਰ ਜਿਹੀ ਪੈ ਗਈ, ਖਾਰ ਭਰਨ ਗਏ ਵੇ ਆ ਇਸ ਟਾਈਮ। ਬਿਜੀ ਬਿਜੀ ਬਸ ਹੁਣ ਤੋਂ ਬਾਅਦ ਬਿਜੀ ਹੋ ਜਾਣਾ। ਹੁਣ ਤੋਂ ਪਹਿਲਾਂ ਕਬੂਤਰਾਂ 'ਚ ਬਿਜੀ ਸੀ, ਹੁਣ ਉੱਧਰ ਪੈਲਸ ਵਾਲੇ ਪਾਸੇ ਬਿਜੀ ਹੋ ਜਾਣਾ, ਸਮਝ ਗਿਆ। ਹੁਣ ਤਾਂ ਬੱਚੇ ਬੁੱਚੇ ਵੀ ਨਹੀਂ ਦੇਖੇ ਜਾਣੇ।
ਚਲੋ ਵੇਖ ਲਿਓ ਭਰਾ, ਜੇ ਕਿਸੇ ਦੀ ਸਮਝ ਲੱਗਣ ਤਾਂ welcome ਆ ਨਾ। ਆਹੀ ਕਬੂਤਰ ਰਹਿੰਦੇ ਆ। ਆਹ ਬਾਰੀਆਂ ਬੂਰੀਆਂ ਖੋਲ੍ਹਤੀਆਂ, ਚੰਗਾ ਹਵਾਦਾਰ ਸਾਰਾ ਕੁਝ, ਲਾਈਟ ਲੂਟ ਜਗਦੀ ਆ। ਦਾਣੇ ਪਾਣੀ ਪਾ ਤੇ ਦੋ ਕੁੱਜੇ ਲਾ ਤੇ ਨਵੇਂ ਕਰਨ ਦੇ ਵਿਚਾਰੇ। ਹਜੇ ਇੱਕ ਦੋ ਦਿਨ ਤਾਂ ਇਹ ਡਰਨਗੇ, ਉਦੋਂ ਨੂੰ ਲੱਗਦਾ ਧੁੱਪ ਲੱਗਣ ਲੱਗ ਜਾਣਾ, ਫਿਰ ਇਹਨਾਂ ਨੇ ਆਪਦੇ ਖੁੱਡਿਆਂ 'ਚ ਜਾ ਵੜਨਾ ਨਾ। ਚਲੋ ਆਪਾਂ ਡਰਦੇ ਸਾਰੇ, ਸਾਰਿਆਂ ਨੂੰ ਪਤਾ ਯਾਰ ਸਲਾਬ ਤੋਂ ਆਪਾਂ ਨੂੰ ਡਰ ਲੱਗਦਾ ਨਾ। ਚਲੋ ਪਰਮਾਤਮਾ ਦੀ ਰਵੇ ਕਿਰਪਾ ਸਭ 'ਤੇ। ਆਹ ਹੀ ਕਬੂਤਰ ਆ ਭਰਾ, ਵੇਖ ਲਓ, ਕਰ ਲਓ ਚੈੱਕ, ਜੇ ਕਿਸੇ ਦੀ ਫੋਟੋ ਵੀਡੀਓ 'ਚ ਸਮਝ ਆਉਂਦੇ ਆ ਤਾਂ welcome. ਜੇ ਕਿਸੇ ਨੇ ਵੱਧ ਲੈਣੇ ਤਾਂ ਵਾਜਬ ਰੇਟ ਵੀ ਕਰ ਦਿਆਂਗੇ। ਜੇ ਇੱਕ ਅੱਧਾ ਜੋੜਾ ਲੈਣਾ ਉਹਦੇ 'ਚ ਫਿਰ ਤਾਂ ਉਹੋ ਜਿਹਾ ਕੁਛ ਹੀ ਹੁੰਦਾ ਨਾ। ਆਹ ਬੈਠਾ ਰਾਜਨ ਵਾਲਾ ਵੱਡਾ, ਵੱਡਾ ਰਾਜਨ ਵਾਲਾ ਸੀਗਾ ਇਹ। ਉਹ ਵੇਗੇ ਵਾਲਾ ਬੈਠਾ ਹੇਠਾਂ ਦੇ, ਆਹ ਚਿੱਟੀਆਂ ਵਾਲਾ ਵੱਡਾ। ਹੋਰ ਤੇਰੀ ਧੀ ਬੈਠੀ ਆ ਪਰਲੇ ਪਾਸੇ ਨਾਲ ਹੀ ਇਹਦੇ ਵੱਡੇ ਦੀ। ਆਹ ਬੈਠਾ ਵੱਡਾ ਗੁਰਦੇਵ ਕਿਹੜਾ, ਵਿੰਦਰ ਕਿਹੜਾ, ਸਾਰੇ ਹੀ ਬੈਠੇ ਭਰਾ, ਦੇਖ ਲਿਓ ਜੇ ਕਿਸੇ ਦੀ ਸਮਝ ਆਉਣ। ਠੀਕ ਹੈ। ਆਹ ਲਾਲ ਚੀਨਾ ਉਹਦਾ ਪੁੱਤ ਬੈਠਾ, ਉਹ ਰੱਤਾ ਬੈਠਾ ਵੱਡਾ, ਇੱਕ ਰੱਤੇ ਦਾ ਪੁੱਤ ਵੀ ਹੋਊਗਾ ਇਹਦੇ ਨਾਲ ਹੀ ਇੱਕ, ਇਹਦਾ ਸੇਮ ਕੱਪ ਉਹ ਬੈਠਾ। ਹਾਂ, ਆਹ ਕਬੂਤਰ ਬੈਠੇ ਭਰਾ ਜੀ। ਮੈਸੇਜ ਕਰ ਲਿਓ ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ, ਜੇ ਕਿਸੇ ਦੀ ਸਮਝ 'ਚ ਆਉਣ ਤਾਂ welcome, ਠੀਕ ਹੈ। ਤੇ ਨਹੀਂ ਆਪਣੇ ਆਪਣੇ ਕੋਲੇ ਬੈਠੇ ਆ, ਕਢਾਵਾਂਗੇ ਬੱਚੇ ਤਾਂ ਹੀ ਜੋੜੇ ਲਾਏ ਆ। ਆਹ ਵੱਡੀ ਕਬੂਤਰੀ ਬੈਠੀ ਲਾਲ ਚੀਨੀ, ਇਹ ਇਕੱਲੀ ਰਹਿ ਗਈ ਸੀ ਆਪਣੀ ਇੱਥੇ ਹਿੰਮਤਪੁਰੇ, ਉਹ ਕਿਹੜੀ ਕੰਮ ਵਾਲੀ ਬਸਤੀ ਤੇ। ਇਹ ਨਹੀਂ ਸੀ ਕੰਮ ਵਾਲੀ ਬਸਤੀ, ਇਹਦਾ ਉਹ ਉਹਦਾ ਦਿਲ ਲੈ ਗਏ ਯਾਰ, ਇਹ ਖਨੀ ਕਿੱਥੇ ਹੋਰ ਰਹੀ ਸੀ ਇਕੱਲੀ। ਹੋਰ ਦੱਸੋ, ਠੀਕ ਠਾਕ ਆ ਬਾਈ? ਠੀਕ ਆ ਭਰਾ ਜੀ, ਧੰਨਵਾਦ। ਅਠਾਨਵੇਂ ਸੱਤ ਤੇਈ ਅਠਾਈ ਇੱਕ ਤਰੇਹਠ।